ਹਾਂਜੀ ਦੋਸਤੋ, ਇਹ ਹੈਗਾ ਡਾਕ ਘਰ। ਤੁਹਾਨੂੰ ਦਿਖਾਉਣੇ ਆ ਪੁਰਾਣੇ ਜ਼ਮਾਨੇ ਦਾ ਡਾਕ ਘਰ ਵੀ ਕਿੱਦਾਂ ਦਾ ਹੁੰਦਾ ਸੀਗਾ। ਬਾਬਾ ਜੀ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਬਾਬਾ ਜੀ, ਡਾਕ ਘਰ ਆਇਆ ਪੁਰਾਣਾ ਇਹ?
ਹਾਂਜੀ।
ਦੱਸਿਓ ਮਾੜਾ ਜਿਹਾ ਫਿਰ ਕੀ ਇੱਥੇ।
ਪੁਰਾਣੀਆਂ ਟਿਕਟਾਂ ਸਰ ਜੀ ਦਿਖਾਈਆਂ ਵੀ ਅੱਜ ਪੁਰਾਣੇ ਆਖੋ ਇਹ ਡਾਕ ਟਿਕਟਾਂ, ਕਈ ਸਟੈਂਪ ਵੀ ਇਹਨੂੰ ਆਖਦੇ।
ਹਾਂਜੀ।
ਇਹ ਚਿੱਠੀਆਂ ਲਾਉਂਦੇ ਹੁੰਦੇ ਸੀ ਆ।
ਠੀਕ ਹੈ ਜੀ।
ਉਹ ਨੇ।
ਇਹ ਮਤਲਬ ਟਿਕਟ ਉਹ ਕਹਿੰਦੇ ਨੇ?
ਹਾਂ, ਉਹ ਵੇਖੋ ਨਾ, ਉਹ ਪੋਸਟ ਕਾਰਡ ਉੱਪਰ ਉਹ।
ਓਕੇ ਜੀ।
ਪੁਰਾਣਾ, ਉੱਤੇ ਜੀ ਕੋਲ ਲੱਗੀ ਟਿਕਟ ਇੱਧਰ ਲੱਗਦੀ ਹੈ ਨਾ।
ਠੀਕ ਹੈ ਜੀ। ਆਹ ਮਸ਼ੀਨ ਜੀ?
ਇਹ ਪ੍ਰਿੰਟਰ ਹੈ।
ਅੱਛਾ, ਪ੍ਰਿੰਟ ਹੈ, ਮਤਲਬ ਕਰਕੇ ਟਾਈਪ।
ਸਾਈਕਲੋ ਸਟਾਈਲ ਪ੍ਰਿੰਟਰ।
ਆਹ ਉਹ ਟਾਈਪਿੰਗ ਹੁੰਦੀ ਹੈ ਜੀ?
ਇਹ ਟਾਈਪ ਵਾਲੀ ਪੁਰਾਣੀ।
ਉੱਥੋਂ ਨਿਕਲਦਾ ਫਿਰ ਇਹ?
ਨਹੀਂ, ਇੱਥੋਂ ਕਰਕੇ ਟਾਈਪਰਾਈਟਰ, ਫਿਰ ਸਟੈਂਸਿਲ ਕੱਟ ਕੇ ਫਿਰ ਲਾਉਂਦੇ ਆ।
ਓਕੇ ਓਕੇ, ਆਹ ਟੈਲੀਫੋਨ ਆ ਗਿਆ ਜੀ।
ਹਾਂ।
ਠੀਕ ਹੈ।
ਆਹ ਟੈਲੀਫੋਨ ਹੈ ਤੇ ਇਹ ਹੈਗੀਆਂ ਰੇਲ ਗੱਡੀ ਦੀਆਂ ਟਿਕਟਾਂ ਪੁਰਾਣੀਆਂ।
ਟਿਕਟਾਂ ਨੇ ਪੁਰਾਣੀਆਂ ਬਈ ਇਹ?
ਹਾਂ, ਅੰਮ੍ਰਿਤਸਰ ਬੰਬੇ, ਦਿੱਲੀ ਅੰਮ੍ਰਿਤਸਰ। ਇਹ ਉਰਦੂ ਦੀਆਂ ਚਿੱਠੀਆਂ, ਬਦਰੰਗ ਚਿੱਠੀ ਜਿਹਨੂੰ ਆਂਹਦੇ ਉਹ।
ਅੱਛਾ, ਉਰਦੂ ਚਿੱਠੀਆਂ ਹੈ ਜੀ।
ਹਾਂ।
ਓਕੇ, ਉਹ ਪਰਲੇ ਜੀ?
ਉਹ ਪੁਰਾਣੇ ਮੁਨੀਮਾਂ ਦੇ ਲਿਖੇ ਹੋਏ ਵਹੀ ਖਾਤੇ ਨੇ।
ਵਹੀ ਖਾਤੇ ਮੁਨੀਮਾਂ ਲਿਖਣ, ਠੀਕ ਹੈ ਜੀ।
ਉਹ ਲੰਡੇ ਭਾਸ਼ਾ ਨਾ।
ਓਕੇ ਜੀ।
ਮੁਨੀਮ ਆੜ੍ਹਤੀ ਬਾਣੀ ਲਿਖਦੀ।
ਠੀਕ ਹੈ ਜੀ।
ਸਟੈਨੋ ਭਾਸ਼ਾ ਵੀ।
ਆਹ ਬਾਬਾ ਜੀ ਲਾਈਟਾਂ, ਹਾਂ, ਇਹ ਦੂਰਬੀਨ ਕੀ ਹੈ ਇਹਨਾਂ ਨੂੰ?
ਇਹ ਨਹੀਂ, ਇਹ ਰੇਲ ਗੱਡੀ ਦੇ ਸਿਗਨਲ ਆ।
ਅੱਛਾ, ਉਹ ਫੜ ਕੇ ਜਿਹੜਾ ਹੈ।
ਹਾਂ, ਜੋ ਕੋਲੇ ਵਾਲੀ ਗੱਡੀ ਚੱਲਦੀ ਆ, ਕੋਈ ਦੀਵਾ ਵੀ ਆਇਆ ਵਾ।
ਅੱਛਾ ਜੀ।
ਉਸ ਟਾਈਮ ਦੀਵਾ ਵੀ ਜਗਾ ਲੈਂਦੇ।
ਅੱਛਾ, ਦੀਵਾ ਜਗਾ ਲੈਂਦੇ ਕੋਲੇ ਵਾਲੀ ਗੱਡੀ 'ਚ।
ਹਾਂ। ਠੀਕ ਹੈ। ਉਹ ਲੈਂਪ ਲਾਲਟਨ ਹੈ, ਪੁਰਾਣੇ ਸਮੇਂ ਲੋਕ ਘਰਾਂ 'ਚ ਜਗਾਉਂਦੇ ਸੀ।
ਉਹ ਲਾਲਟਨ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸੰਦੂਕ ਹੈ ਪੁਰਾਣੇ 1947 ਤੋਂ ਪਹਿਲਾਂ ਦੇ।
1947 ਤੋਂ ਪਹਿਲਾਂ ਸੰਦੂਕ ਹੈ ਜੀ ਇਹ।
ਹਾਂਜੀ, ਉਹ ਫੋਟੋਗ੍ਰਾਫਰ ਦੀ ਫਲੈਸ਼ ਉਹ ਆ।
ਅੱਛਾ, ਠੀਕ ਹੈ ਜੀ।
ਉਹ ਆਹ ਵੇਖੋ ਜੀ, ਆਹ ਸਰ ਜੀ, ਇਹ ਵੀ 100 ਸਾਲ ਪੁਰਾਣੀ ਅਲਮਾਰੀ ਆ।
100 ਸਾਲ ਪੁਰਾਣੀ ਅਲਮਾਰੀ ਹੈ, ਟਾਈਮ ਪੀਸ ਆ ਜੀ।
ਲੋਕ, ਹਾਂ।
ਠੀਕ ਹੈ, ਇਹ ਆ ਦੋਸਤੋ ਡਾਕ ਘਰ ਆ ਬਾਬਾ ਜੀ।
ਇਹ ਉਸ ਤਰ੍ਹਾਂ ਦੇ ਵੈਸੇ ਸਰ ਜੀ, ਉਹ ਮਿੱਟੀ ਦਾ ਤੇਲ ਹੁੰਦਾ।
ਹੈ ਜੀ?
ਮਿੱਟੀ ਦਾ ਤੇਲ ਦੇ ਉਦੋਂ ਦੇ ਲੋਕ ਡੀਜ਼ਲ ਚ can ਆ।
ਤੇਲ ਵਾਲੀ can ਆ?
Can ਆ।
ਓਕੇ ਓਕੇ।
ਉਹਦਾ ਸਿਗਨਲ ਬਣਾਇਆ ਨਾ, ਜੁਗਾੜ ਜਿਹਾ ਬਣਾਤਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਓਕੇ ਸਰ ਜੀ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ।